ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਸਾਡੇ ਬਹੁਤ ਹੀ ਅਣਥੱਕ ਮਿਹਨਤ ਦੇ ਨਾਲ, ਸਮੁੱਚੀ ਟੀਮ ਦੀ ਮਿਹਨਤ ਦੇ ਨਾਲ, ਜਿਸ ਤਰੀਕੇ ਦੇ ਨਾਲ ਇਸ ਪਾਰਟੀ ਦਾ ਵਿਸਤਾਰ ਹੋ ਰਿਹਾ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੱਖ-ਵੱਖ ਅਦਾਰਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਜ਼ਾਫੇ ਕੀਤੇ ਜਾ ਰਹੇ ਹਨ, ਇਹਨੂੰ ਦੇਖਦੇ ਹੋਏ ਅੱਜ ਦਿੱਲੀ ਨਹੀਂ, ਦਿੱਲੀ ਦੇ ਆਸ-ਪਾਸ NCR ਦੇ ਵਿੱਚ ਜਿਸ ਪਾਰਟੀ ਨੂੰ ਇਹ ਵਿਸਤਾਰ ਕਰਨ ਦਾ ਅਸੀਂ ਉਦੇਸ਼ ਚੁੱਕਿਆ ਸੀ, ਉਹਦੇ ਵਿੱਚ ਅੱਜ ਬਹੁਤ ਵੱਡਾ ਇੱਕ ਇਜ਼ਾਫਾ ਹੋ ਰਿਹਾ ਹੈ। ਸਾਡੇ ਯੂਪੀ ਤੋਂ ਜਿਹੜਾ ਉੱਤਰ ਪ੍ਰਦੇਸ਼ ਏਰੀਆ ਹੈ, ਜਿਹੜਾ ਇੰਦਰਾਪੁਰਮ ਤੋਂ ਸ਼ੁਰੂ ਹੋ ਜਾਂਦਾ, ਦਿੱਲੀ ਤੋਂ ਇੱਕਦਮ ਨਾਲ ਲੱਗਦੇ ਹੋਏ, ਔਰ ਪੂਰੇ ਯੂਪੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਸਮਾਜ ਵੀ ਹੈ, ਇਸ ਪਾਰਟੀ ਦੇ ਵਰਕਰਾਂ ਨੇ ਜੀ ਤੋੜ ਮਿਹਨਤ ਕਰਕੇ ਇਹਨੂੰ ਅੱਗੇ ਵਧਾ ਰਹੇ ਹਨ। ਸੋ ਅਸੀਂ ਪਿਛਲੇ ਸਮੇਂ ਦੇ ਵਿੱਚ ਇਹਦੀ ਜ਼ਿੰਮੇਵਾਰੀ ਸਰਦਾਰ ਗੁਰਪ੍ਰੀਤ ਸਿੰਘ ਜੀ ਰੰਮੀ ਜੀ ਨੂੰ ਬਣਾਈ ਸੀ ਬਤੌਰ ਪ੍ਰਧਾਨ ਯੂਪੀ ਸਟੇਟ ਦਾ, ਕਿ ਇਹਦੇ ਨਾਲ ਆਪਣੇ ਨਾਲ ਪਾਰਟੀ ਨੂੰ ਵਿਸਤਾਰ ਕਰਨ ਔਰ ਵੱਧ ਤੋਂ ਵੱਧ ਉਹਨਾਂ ਲੋਕਾਂ ਨੂੰ ਜੋੜਨ ਆਪਣੇ ਨਾਲ ਜਿਹੜੇ ਸਿੱਖ ਕੌਮ ਦਾ ਦਰਦ ਸਮਝਦੇ ਹੋਣ, ਸਿੱਖ ਪੰਥ ਦੀ ਸ਼ਾਨ ਸਮਝਦੇ ਹੋਣ ਔਰ ਸਿੱਖ ਪੰਥ ਨੂੰ ਅੱਗੇ ਵਧਾਉਣ ਵਾਸਤੇ ਆਪਣਾ ਸਮਾਂ ਕੱਢ ਸਕਦੇ ਹੋਣ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਇਸ ਤਰੀਕੇ ਦੇ ਨਾਲ ਇਹ ਇਜ਼ਾਫਾ ਕਰਦੇ ਹੋਏ ਅੱਜ ਪੂਰੀ ਟੀਮ ਦਾ ਗਠਨ ਕੀਤਾ ਜਾ ਰਿਹਾ ਹੈ। ਇਹ ਟੀਮ ਜਿਹੜੀ ਹੈ ਪੂਰੇ ਯੂਪੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਗੁਰੂ ਧਾਮਾਂ ਦੇ ਨਾਲ ਜੁੜੀ ਹੋਈ ਹੈ, ਗੁਰੂ ਘਰਾਂ ਦੀਆਂ ਸੇਵਾਵਾਂ ਵੀ ਕਰ ਰਹੇ ਹੈ ਔਰ ਗੁਰੂ ਘਰ ਦੇ ਨਾਲ ਨਾਲ ਪੰਥ ਦੇ ਕੋਈ ਵੀ ਮਸਲੇ ਹੁੰਦੇ ਨੇ, ਇਹ ਟੀਮ ਅੱਗੇ ਵੱਧ ਕੇ ਕਰਦੀ ਹੈ। ਔਰ ਅੱਜ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡੇ ਦਿੱਲੀ ਇਕਾਈ ਤੋਂ ਪ੍ਰਧਾਨ ਸਰਦਾਰ NPS Chadha ਸਾਹਿਬ, ਜਿਹੜੀ ਸਾਡੀ ਪਾਰਟੀ ਦੀ ਪੂਰੀ ਦੇਖਭਾਲ ਕਰ ਰਹੇ, ਉਹਨਾਂ ਨੇ ਕਮਾਨ ਸੰਭਾਲੀ ਹੋਈ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹਦਾ ਵਿਸਤਾਰ ਕੀਤਾ ਜਾ ਰਿਹਾ ਹੈ। ਸਾਡੇ ਬਹੁਤ ਹੀ ਜੁਝਾਰੂ ਸਰਦਾਰ ਜਸਮੀਤ ਸਿੰਘ ਜੀ ਨੋਨੀ, ਜਿਹੜੇ ਜੁਆਇੰਟ ਸੈਕਟਰੀ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਔਰ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਪੂਰਾ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਆ, ਉਹਨਾਂ ਦੇ ਇਨਸਪੀਰੇਸ਼ਨ ਦੇ ਨਾਲ ਇਹ ਸਾਰੀ ਟੀਮ ਅੱਜ ਇੱਥੇ ਇਕੱਠੀ ਹੋਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਪਾਰਟੀ ਦੇ ਵਿੱਚ ਜੀ ਆਇਆਂ ਕਹਿੰਦਾ ਔਰ ਬੇਨਤੀ ਕਰਾਂਗਾ ਚੱਢਾ ਸਾਹਿਬ ਨੂੰ, ਉਹ ਵੀ ਆਪਣੀ ਗੱਲ ਰੱਖਣ ਤੋਂ ਬਾਅਦ ਸਾਰਿਆਂ ਦਾ ਸਤਿਕਾਰ ਕੀਤਾ ਜਾਏ। ਇਹ ਉਹ ਟੀਮ ਜਿਹਨੂੰ ਜਿੱਥੇ ਅਸੀਂ ਪਾਰਟੀ ਦੇ ਵਿੱਚ ਜਗ੍ਹਾ ਦੇ ਰਹੇ ਹਾਂ ਔਰ ਜਿਹੜੇ ਲੋਕ ਅੱਗੇ ਵੱਧ ਕੇ ਗੁਰੂ ਘਰ ਦੇ ਵਿੱਚ ਆਪਣੀ ਸੇਵਾ ਸੰਭਾਲ ਕਰਨਾ ਚਾਹੁੰਦੇ ਆ, ਡਿਊਟੀਆਂ ਨਿਭਾਉਣਾ ਚਾਹੁੰਦੇ ਆ, ਭਾਵੇਂ ਉਹ ਗੁਰੂ ਘਰ ਹੋਵੇ, ਭਾਵੇਂ ਵਿਦਿਅਕ ਅਦਾਰੇ ਹੋਣ ਜਾਂ ਭਾਵੇਂ ਮੈਡੀਕਲ ਦੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਗੁਰਦੁਆਰਾ ਕਮੇਟੀ ਵੱਲੋਂ, ਇਹ ਸਾਰੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਦਿੱਤੀ ਗਈ ਹੈ। ਸੋ ਮੈਂ ਚੱਢਾ ਸਾਹਿਬ ਨੂੰ ਕਹਾਂਗਾ ਸਾਰਿਆਂ ਨੂੰ ਆਉਣ ਤੇ ਜੀ ਆਇਆਂ ਕਰਨ ਕਹਿਣ ਔਰ ਸਾਰਿਆਂ ਦਾ ਬਹੁਤ ਆਪਾਂ ਸਾਰੇ ਮਿਲ ਕੇ ਸਤਿਕਾਰ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਯੂਪੀ ਜਿਹੜੀ ਸਾਡੇ ਨਾਲ ਐਨਸੀਆਰ ਦੇ ਵਿੱਚ ਏਰੀਆ ਆਉਂਦਾ ਹੈ, ਐਨਸੀਆਰ ਦੇ ਤਕਰੀਬਨ ਸਾਡੇ ਚੋਂ 40 ਸਾਥੀ ਇੱਥੇ ਆਏ ਹਨ ਔਰ ਕੁਝ ਹੋਰ ਵੀ ਆ ਰਹੇ ਹਨ।
ਥੋੜਾ ਜਿਹਾ ਨਾ ਫੋਟੋ ਚੱਲ ਰਹੀ ਹੈ, ਬਸ ਇਹੀ ਗੱਲ। 5 ਮਿੰਟ ਰੁਕੋ, ਮੀਟਿੰਗ ਚੱਲ ਰਹੀ, 5 ਮਿੰਟ ਰੁਕੋ।
ਅੱਜ ਇਹਨਾਂ ਦਾ ਸਵਾਗਤ ਕਰਦੇ ਹਾਂ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਸਾਡੀ ਪਾਰਟੀ ਨੂੰ ਰਿਕਗਨਾਈਜ਼ ਕੀਤਾ ਹੈ ਔਰ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਸਾਡੀ ਪਾਰਟੀ ਨੂੰ ਰੋਮੀ ਜੀ, ਜਿਨ੍ਹਾਂ ਨੂੰ ਅਸੀਂ ਯੂਪੀ ਦਾ ਪ੍ਰਧਾਨ ਨਿਯੁਕਤ ਕੀਤਾ ਹੈ, ਉਹ ਸਾਰੀ ਯੂਪੀ ਦੀ ਜ਼ਿੰਮੇਵਾਰੀ ਲੈ ਕੇ ਸਾਡੀ ਹਰ ਯੂਪੀ ਦੀ ਵੱਡੀ ਤੋਂ ਵੱਡੀ ਸ਼ਹਿਰ ਦੇ ਵਿੱਚ ਸਾਡੀਆਂ ਬ੍ਰਾਂਚਸ ਔਰ ਸਾਡੇ ਉੱਥੇ ਦਫ਼ਤਰ ਖੋਲ੍ਹਣ ਜਾ ਰਹੇ ਹਨ। ਮੈਂ ਅੱਜ ਦੀ ਆਈ ਹੋਈ ਟੀਮ ਦਾ ਔਰ ਉਹਨਾਂ ਸਾਰਿਆਂ ਦਾ ਸਵਾਗਤ ਕਰਦਾ ਹਾਂ ਜਿਨ੍ਹਾਂ ਨੇ ਵਕਤਨ ਬੇਵਕਤਨ ਪਹਿਲੇ ਵੀ ਸਾਡੇ ਨਾਲ ਮੋਢਾ ਲਗਾਇਆ ਹੈ ਔਰ ਉਹਨਾਂ ਨੂੰ ਅਸੀਂ ਇਸ ਪਾਰਟੀ 'ਚ ਸ਼ਾਮਿਲ ਕੀਤਾ ਹੈ। ਅੱਜ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਅੱਜ ਮੈਨੂੰ ਬੜੀ ਪ੍ਰਸੰਨਤਾ ਹੋ ਰਹੀ ਹੈ ਦੱਸਣ ਤੇ ਤੁਹਾਨੂੰ ਸਾਰਿਆਂ ਨਾਲ, ਜਿੱਥੇ ਅਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਦੇ ਵਿੱਚ 30 ਮੈਂਬਰ ਕੰਮ ਕਰ ਰਹੇ ਸਨ, ਉਹ ਅੱਜ 34 ਮੈਂਬਰ ਹੋ ਗਏ ਹਨ। ਇਹ ਸਾਡੇ ਵਾਸਤੇ ਬੜੀ ਪ੍ਰਸੰਨਤਾ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਐਨਸੀਆਰ ਤੋਂ ਮੇਰੇ ਵੀਰ ਜੋ ਅੱਜ ਸਾਡੀ ਪਾਰਟੀ ਜੁਆਇਨ ਕਰ ਰਹੇ ਨੇ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਵਿੱਚ ਸਰਦਾਰ ਮਨਜੀਤ ਸਿੰਘ ਜੀ, ਜੋ ਕਿ ਯੂਪੀ ਐਨਸੀਆਰ ਵਿੱਚ ਬਹੁਤ ਸੇਵਾ ਕੀਤੀ ਉਹਨਾਂ ਨੇ, ਉਹਨਾਂ ਦਾ ਵੀ ਸਹਿਯੋਗ ਸਾਡੇ ਨਾਲ ਹੈ। ਪਰ ਸਰਦਾਰ ਗੁਰਮੀਤ ਸਿੰਘ ਰੰਮੀ ਜੀ, ਜੋ ਕਿ ਪ੍ਰਧਾਨ ਦੀ ਸੇਵਾ ਨਿਭਾਵਾਂਗੇ ਯੂਪੀ ਤੋਂ, ਜੋ ਕਿ ਕਰੋਨਾ ਟਾਈਮ ਵਿੱਚ ਸੇਵਾ ਉਹਨਾਂ ਦੀ ਪੂਰੀ ਸੰਸਾਰ ਨੂੰ ਪਤਾ ਹੈ। ਐਂਬੂਲੈਂਸ, ਸ਼ਵਵਾਹਨ, ਡਿਸਪੈਂਸਰੀ, ਮੈਡੀਕਲ ਕੈਂਪ, ਇਹੋ ਜਿਹੇ ਹੋਰ ਬਹੁਤ ਸਾਰੀ ਚੀਜ਼ਾਂ ਨੇ ਜੋ ਕਿ ਉਹ ਸੇਵਾ ਵਿੱਚ ਲੱਗੇ ਰਹਿੰਦੇ ਨੇ। ਕਰਨ ਨੂੰ ਭੀੜ 100-200 ਦੀ ਕਰ ਲਈਏ, ਪਰ ਮੈਨੂੰ ਲੱਗਦਾ ਹੈ ਲੋਕ ਉਹ ਹੋਣ ਜੋ ਜ਼ਿੰਮੇਵਾਰੀ ਚੁੱਕ ਸਕਣ, ਜੋ ਪਾਰਟੀ ਨੂੰ ਅੱਗੇ ਲੈ ਕੇ ਜਾ ਸਕਣ। 400, 500, 600 ਸਿਰਫ ਗਿਣਤੀ ਤੇ ਨਹੀਂ ਹੋਣਾ ਚਾਹੀਦਾ। ਅੱਜ ਜਿੰਨੇ ਵੀ ਅਸੀਂ ਲੈਟਰ ਦੇ ਰਹੇ ਹਾਂ, ਇਹ ਸਾਰੇ ਜ਼ਿੰਮੇਦਾਰ ਬੰਦੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਉਮੀਦਾਂ ਤੇ ਖਰੇ ਉਤਰਾਂਗੇ।